ਹਾਂਜੀ ਗਾਈ, ਹਾਂਜੀ ਗਾਈਸ, ਮੈਂ ਤੁਹਾਡਾ ਗਿੱਲ ਗਿਆ ਹਿੱਲ ਗਿਆ ਹਿੱਲ। ਹਾਂਜੀ, ਕਿਵੇਂ ਹੋ ਸਾਰੇ, ਠੀਕ ਹੋ? ਤੇ ਉੱਠ ਗਿਆ ਮੈਂ ਟਾਈਮ ਨਾਲ, ਨਹਾ ਧੋ ਕੇ ਹੋ ਕੇ ਰੈਡੀ। ਪਹਿਲਾਂ ਉੱਠ ਕੇ ਹਰਾ ਹੋਰਾ ਚਕਾਇਆ ਡੈਡੀ ਨੂੰ, ਫੇਰ ਡੰਗਰ ਡੁੰਗਰ ਨਵਾ ਲਏ ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ। ਹੁਣ ਆਪਾਂ ਜਾ ਕੇ ਅੱਜ ਆ ਮੋਟਰਸਾਈਕਲ ਦੀ ਕਰਾਉਣੀ ਹੈ ਸਰਵਿਸ, ਫੇਰ ਇੱਕ ਦੋ ਘਰੇ ਆ ਕੇ ਹੋਰ ਕੰਮ ਨੇ, ਤੁਹਾਨੂੰ ਸਾਰੇ ਦਿਖਾਵਾਂਗੇ। Video like, share and subscribe ਪਹਿਲਾਂ ਹੀ ਕਰ ਦਿਓ। ਜਾਨਾ ਤੁਹਾਨੂੰ ਦਿਖਾਉਣਾ ਅੱਗੇ, ਦੇਖੋ ਤੁਸੀਂ ਵਿਊ, ਟੱਕੀ ਜਾਂ ਲੰਘ ਰਹੇ ਆ। ਵੈਸੇ ਤਾਂ ਬਜਾਜ ਵਾਲੇ ਆਪਣੇ ਕੋਲ ਆ, ਦੋ ਕਿਲੋਮੀਟਰ ਦੀ ਆ। ਕਰਾਉਣੇ ਆ ਜਾ ਕੇ ਸਰਵਿਸ, ਫਿਰ ਸਰਵਿਸ ਕਰਾ ਕੇ ਆਉਣੇ ਆ ਘਰੇ, ਫਿਰ ਦਿਖਾਉਣਾ ਤੁਹਾਨੂੰ। ਦੇਖਦੇ ਰਹੋ, ਕੀਪ ਵਾਚਿੰਗ। ਸੋਹਣਾ ਲੱਗਦਾ ਪਹਿਲਾਂ। ਆਹਾ ਹਾ ਹਾ, ਵਾਲ ਛੋਟੇ ਕਰਾ ਦਈਏ, ਨਹੀਂ ਇਹ ਮੈਨੂੰ ਕਮੈਂਟਾਂ 'ਚ ਦੱਸ ਦਿਓ, ਬਟ ਵੀ ਤਾਂ ਹਜੇ ਬੜੇ ਵਾਲ ਰੱਖਣ ਦਾ ਹੀ ਆ। ਦਿਖਾਉਣਾ ਤੁਹਾਨੂੰ ਅੱਗੇ, ਦੇਖਦੇ ਰਹੋ। ਹਾਂਜੀ ਗਾਈ, ਸਰਵਿਸ ਆਪਣੀ ਹੋ ਗਈ ਡਨ, ਹੁਣ ਜਾ ਰਹੇ ਹਾਂ ਆਪਾਂ ਘਰ ਨੂੰ। ਸੋ ਕਰਦੇ ਹਾਂ ਅੱਜ ਦੇ ਵਲੌਗ ਦੀ ਸ਼ੁਰੂਆਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੇ brand new vlog. I hope ਤੁਸੀਂ ਸਾਰੇ ਠੀਕ ਹੋਵੋਗੇ, ਮੇਰੇ ਚਾਚੇ, ਮਾਮੇ, ਭਾਣਜੇ, ਭਤੀਜੇ, ਭੈਣ ਭਾਈ, ਛੋਟੇ ਭਾਈ, ਬੜੇ ਭਾਈ, ਬੜੀਆਂ ਭੈਣਾਂ, ਛੋਟੀਆਂ ਭੈਣਾਂ, ਛੋਟੇ ਦਾ ਚਾਚੇ, ਮਾਮੇ, ਚਾਚੇ, ਫੂਫੇ, ਆਲ is well. ਸੋ ਕਰਦੇ ਹਾਂ ਅੱਜ ਦਾ ਵਲੌਗ। ਆਪਾਂ ਹੋ ਕੇ ਕੰਮ ਕਾਰ ਨਿਬੇੜ ਕੇ ਫ੍ਰੀ, ਦੇਖਦੇ ਹਾਂ ਘਰ ਜਾ ਕੇ ਹੁਣ ਕੋਈ ਹੋਰ ਕੰਮ ਨਿਕਲਦਾ ਜਾਂ ਨਹੀਂ। ਘਰ ਜਾ ਕੇ ਮਿਲਦੇ ਹਾਂ। ਹਾਂਜੀ ਮਿੱਤਰੋ, ਦੋਏ ਮੋਟਰਸਾਈਕਲਾਂ ਦੀ ਸਰਵਿਸ ਕਰਾ ਲਈ, ਡੰਗਰਾਂ ਦਾ ਵੀ ਕੰਮ ਨਿਬੇੜਤਾ, ਖਾ ਪੀ ਕੇ ਹੋ ਗਏ ਆਪਾਂ ਵਿਹਲੇ। ਮੌਸਮ ਦੇ ਨਜ਼ਾਰੇ ਲੈ ਰਹੇ ਹਾਂ ਬਾਹਰ ਘੁੰਮਦੇ ਹੋਏ। ਹਾਏ ਕੈਨੇਡਾ ਵਾਲੇ ਬੱਦਲ। ਸੋ ਸ਼ਾਇਦ ਕਰਨ ਨੂੰ ਨਹੀਂ ਕਹਿੰਦੇ ਆ ਵੀ ਆ ਰਹੇ ਆ, ਦੇਖੋ ਬਾਕੀ ਆਉਂਦੇ ਆ ਜਾਂ ਨਹੀਂ, ਦਿਖਾਉਣੇ ਆ ਤੁਹਾਨੂੰ, ਫਿਰ ਲਾਵਾਂਗੇ ਸ਼ੁਗਲਾ ਉਹਨਾਂ ਦੇ ਨਾਲ, ਆ ਜਾਣ ਕਰਾਂ। ਜੀ ਗਾਇਜ਼, ਆ ਗਈ ਖੱਚ। ਕਿਵੇਂ ਹੋ ਜੀ, ਠੀਕ ਹੋ? ਦਿਖਾਉਣ ਤੁਹਾਨੂੰ ਅੱਗੇ। ਹਾਂਜੀ ਗਾਇਸ, ਅੱਜ ਬਣਾ ਰਹੇ ਹਾਂ ਚਿਕਨ। ਸੋ ਇਲੈਕਟ੍ਰਿਕ ਚੁੱਲ੍ਹਾ ਚੱਲ ਨਹੀਂ ਰਿਹਾ ਸਾਡਾ, ਗਰੀਬੀ ਗਰੀਬੀ ਗਰੀਬੀ। ਇਲੈਕਟ੍ਰਿਕ ਚੁੱਲ੍ਹੇ ਤੇ ਕਹਿੰਦੇ ਆ ਨਾਲੇ ਇਹ ਨਹੀਂ ਰੱਖਣਾ, ਕੁਝ ਹੋਰ ਰੱਖਣਾ ਪੈਣਾ ਆ। ਹੁਣ ਭਾਂਡਾ ਲੈਣ ਸਪੈਸ਼ਲ ਕਰਨਗੇ ਘਰੇ ਗਏ ਆ, ਜਿਹੜਾ ਨਾਲੇ ਜਿਹਦੇ ਚ ਚਿਕਨ ਬਣਾਉਣਾ ਆਪਾਂ। ਸੋ ਲੇਟ ਨਾਈਟ ਪਲਾਨ ਬਣਿਆ ਸਾਡਾ ਚਿਕਨ ਦਾ, ਬਣਾਉਣੇ ਆ ਫਿਰ ਤੁਹਾਨੂੰ ਦਿਖਾਉਣਾ। ਆਏ ਵਿਊ ਦੇਖੋ ਜੀ ਸਾਰਾ। ਨਾਚ ਕੇ ਤਾਂ ਦਿਖਾ ਦੇ, ਡਾਂਸ ਕਰਕੇ। ਹੇ ਹੈ ਹੈ। ਡਾਂਸ ਡਾਂਸ ਹੈ ਸੱਤ ਵਜੇ ਕੇ ਬਾਅਦ ਪੱਕਾ।
ਸੱਤ ਵਜੇ। ਸੱਤ ਵਜੇ।
ਕਰਨ ਮੈਨੂੰ ਕਹਿੰਦਾ ਮੇਰੀ ਐਂਟਰੀ ਕਰਾ ਅੰਦਰੋਂ। ਚੱਲ ਆਇਆ ਕਰਨ, ਵਧੀਆ ਐਂਟਰੀ ਕਰੀ ਪੂਰੀ। ਆਏ ਹੈਲੋ ਗਾਇਸ।
ਇੱਥੇ ਅੱਜ ਆਪਾਂ ਆਏ ਉਰੇ ਚਿਕਨ ਬਣਾਉਣ, ਡਾਕਟਰ ਬਣਾਉਣ ਤਾਂ ਆਉਂਦਾ ਨਹੀਂ, ਆਪਾਂ ਬਣਾਵਾਂਗੇ। ਆਇਓ ਅੰਦਰ।
ਨਹੀਂ, ਹਲੇ ਹਲੇ ਆਪਣੇ ਕੋਲ ਭਾਂਡਾ ਤਾਂ ਹੈ ਨਹੀਂ।
ਆਉਣ ਦੇ ਭਾਂਡਾ ਫੇਰ ਬਣਾ ਕੇ ਦਿਖਾਉਂਦੇ ਆ।
ਭਾਂਡਾ ਆ ਜਾਣ ਤੁਸੀਂ, ਭਾਂਡਾ ਲੈਣ ਗਏ ਆ ਉਹ ਸਪੈਸ਼ਲ ਆਪਣੇ ਘਰੇ। ਅੱਜ ਦੇਖ ਲਓ, ਇੰਨੇ ਗਰੀਬ ਆ, ਸਾਡੇ ਘਰੇ ਭਾਂਡੇ ਵੀ ਨਹੀਂ।
ਆਏ ਡਾਕਟਰ ਸਾਹਿਬ, ਸ਼ੈਫ ਵਗੈਰਾ ਆਪਾਂ ਹੀ ਕਰਦੇ, ਦੱਸਦੇ ਨਾ ਨਾ ਪਿਆ ਮੈਂ ਹੀ ਕਰ।
ਮੁੱਛ ਖੜੀ ਕਰਕੇ ਦਿਖਾ ਦੇ ਸਾਰਿਆਂ ਨੂੰ ਫਿਰ।
ਹਾਲੇ ਹੈ ਤਾਂ ਹੈ ਨਹੀਂ ਆਏ ਆ ਸਾਲਿਆ।
ਕਰ ਓਏ, ਮੁੱਛ ਖੜੀ ਕਰਕੇ ਦਿਖਾ।
ਆਓ ਇੱਕ ਬਦਮਾਸ਼ੀ ਨਹੀਂ ਆ ਨਾ ਵੀਰੇ, ਮੇਰੀ ਕਿੱਥੇ ਆ ਥੱਲੇ ਥੱਲੇ ਨੂੰ ਕਰਤੀ ਵੀਰੇ।
ਕਰੀ ਵੀਰੇ, ਥਾਪੀ ਮਾਰ ਕੇ ਦਿਖਾ ਦੇ ਸਾਰਿਆਂ ਨੂੰ। ਭਾਂਡਾ ਆ ਗਿਆ,
ਆ
ਭਾਂਡਾ ਆ ਚੁੱਕਿਆ। ਔਰ ਯਾਰ ਇਹ ਭਾਂਡਾ ਉਹ ਬੋਲਟ ਤੇ।
ਯੈਸ, ਭਾਂਡਾ ਆ ਚੁੱਕਿਆ ਤੇ ਗਾਇਸ ਅਸੀਂ ਵੀ ਹੁਣ
ਗਾਇਸ, ਇੰਨੀ ਗਰੀਬੀ ਆ, ਸਾਡੇ ਘਰੇ ਭਾਂਡਾ ਵੀ ਨਹੀਂ ਰੱਖਿਆ ਇਲੈਕਟ੍ਰਿਕ ਚੁੱਲ੍ਹੇ ਤੇ। ਇਲੈਕਟ੍ਰਿਕ ਚੁੱਲ੍ਹਾ ਵੀ ਮੰਗਵਾ, ਮੀਟ ਵੀ ਮੰਗਵਾ, ਭਾਂਡਾ ਵੀ ਮੰਗਣਾ। ਮੇਰੇ ਤਾਂ ਅਗਲੇ ਮਸਾਲੇ ਆ, ਉਹ ਵੀ ਮੰਗ ਮੈਂ ਲੈ ਕੇ ਆਇਆ ਬਿੱਲੂ ਦੇ।
ਘਰ ਕਰਕੇ ਆਉਣਾ ਪੈਣਾ।
ਭਾਂਡਾ ਕਿੱਥੇ ਆ ਵੀਰੇ?
ਮਿਲੇ ਹੀ ਨਹੀਂ ਵੀਰੇ। ਕੀ ਹੋ ਗਿਆ? ਭਾਂਡੇ ਤਾਂ ਭਾਂਡੇ ਇਕੱਠੇ।
ਸਪੈਸ਼ਲ ਭਾਂਡਾ ਬਲੌਗ ਚ ਮੰਗਾਇਆ ਜੀ।
ਚੌਲ ਬਣੇ ਹੋਏ ਸੀ ਵੀਰੇ ਗਾਈ।
ਤੋ ਵੀਰੇ ਆ ਜਾਓ, ਆ ਜਾਓ ਗਾਇਸ, ਜਾ ਕੇ ਆਓ ਤੁਸੀਂ। ਇੰਨੇ ਮਿੰਟ ਮਾਰਿਓ,
ਕਿੱਥੇ ਜਾਣਾ ਹੁਣ? ਕਿੱਥੇ ਜਾਣਾ? ਘਰੇ।
ਮਿੰਟ ਮਾਰਿਓ ਫਿਰ। ਆ ਜਾ ਵੀਰੇ।
ਗੁੰਡ ਮੰਗਾ ਭੈਣ।
ਓਏ ਹਾਂਜੀ, ਤੁਸੀਂ ਬਲੌਗ ਸ਼ੁਰੂਆਤ ਕਰਿਓ।
ਵੀਰੇ ਬਲੌਗ ਤਾਂ ਤਾਂ ਗੱਡਾ ਗਿੱਲ ਬੰਦਾ ਵਧੀਆ ਬਣਾਉਂਦਾ, ਸਪੋਰਟ ਕਰੋ, ਠੀਕ ਆ ਬਾਈ। ਹੌਲੀ ਹੌਲੀ ਫਿਰ ਆਪਾਂ ਨਾ ਹਾਈ ਲੈਵਲ ਵਾਲੇ ਉੱਤੇ ਉੱਤੇ ਵਾਲੇ ਬਲੌਗ ਬਣਾਉਣੇ ਆ ਫਿਰ ਆਪਾਂ। ਹਲੇ ਆਪਾਂ ਭਾਂਡੇ ਧੋਣੇ ਵਾਲੇ ਆ ਨਾ।
ਚੱਲ ਚੱਲ। ਉਹ
ਸਾਲਾ ਭਾਂਡੇ ਧੋਣ ਦੇ ਰੱਖਿਆ ਭੈਣ ਚੋਦਾਂ ਨੇ ਯਾਰ, ਦੱਸ ਯਾਰ। ਖਿਚੜੀ ਬਣਾਈ ਦੀ ਗਾਈਸ ਅੱਜ ਭੈਣ ਚੋ ਬੜੀ ਘੈਂਟ। ਸਾਲੇ ਸੱਚੀ ਉਹਨਾਂ ਬਾਗੀ ਚੱਕ ਕੇ ਮਜ਼ਾਕ ਨਾ ਸਾਲਾ, ਮੈਂ ਤਾਂ ਮਜ਼ਾਕ ਕਰ।
ਪਊਗੀ। ਮੈਂ ਤਾਂ ਪਹਿਲਾਂ ਉਹਨੇ ਪਾਇਆ ਵੀ ਅਸੀਂ ਇੰਨੇ ਗਰੀਬ ਆ, ਸਾਡੇ ਕੋਲ ਭਾਂਡਾ ਵੀ ਨਹੀਂ ਰੱਖਣ ਨੂੰ ਮਿਲਿਆ।
ਉਹ ਫਿਰ ਤੂੰ ਸਾਲਾ ਹੁਣ ਬਲੌਗ ਮੇਰਾ ਨਾ ਨਾ ਪਾਈ ਵਿੱਚ।
ਪਊਗਾ ਨਾ।
ਉਦਣ ਸਾਲਾ ਨੱਚਦੀ ਦੀ ਪਾ ਦੀ ਭੈਣ ਚੋਦ।
ਹਾਂ, ਨੱਚਦੀ ਤਾਂ ਦਿਲ ਮਾਰਦੀ।
ਮੈਂ ਆਪਣੇ ਆਪਣੀ ਸਹੇਲੀ ਨੂੰ ਭੇਜਤਾ। ਉਹ ਯਾਰ ਸਾਬਣ ਚਾਹੀਦੀ ਹੈ।
ਬਸ ਕੋਈ ਨਹੀਂ ਹੁੰਦਾ ਲਿਆ।
ਆ ਪਰ ਚੌਲਾਂ ਵਾਲੀ ਉਹ ਚੜੰਮੇ ਤਾਂ ਹੈਗੇ ਨੇ ਭਾਈ ਇਹ ਗਿੱਲ ਬਲੌਗ ਨਹੀਂ।
ਹੁਣ ਬਣਨ ਲੱਗਿਆ ਸੀ ਚਿਕਨ, ਦਿਖਾਉਂਦੇ ਆ ਤੁਹਾਨੂੰ ਆ ਚਿਕਨ ਦੀ ਰੈਸਪੀ, ਦੇਖਦੇ ਆਓ ਅੱਗੇ।
ਉਹ ਮੈਂ ਬਣਾ।
ਹਾਂਜੀ ਗਾਇਸ, ਭਾਂਡਾ ਆਪਣਾ ਸਕਸੈਸਫੁਲ ਹੋ ਗਿਆ।
ਹਾਂ ਬੜੇ ਹਾਂ ਹਾਂ
ਤੇਲ ਉਬਲ ਰਿਹਾ,
ਘਰੋਂ ਲੈ ਕੇ ਆਂਦਾ ਭੈਣ ਚੋਦ ਸਪੈਸ਼ਲ।
ਕੱਚਾ ਜੇ। ਆ ਦੇਖੋ ਜੀ,
ਸਪੋਰਟ ਕਰੋ ਵੀਰੇ ਦੱਬ ਕੇ ਬਲੌਗ। ਫਿਰ ਆਪਾਂ ਸਾਰੇ ਜੱਸੜ ਜੁੱਸੜ ਵੀ ਸਾਰੇ ਫੇਲ ਕਰ ਦੇਣੇ ਆਪਾਂ।
ਆਏ ਹਾਏ ਜੱਸੜ, ਤਰਸੇਮ ਜੱਸੜ ਹੈ।
ਸੇਮ ਜੱਸੜ ਦਾ ਗਾਣੇ ਗੂਣੇ ਸਭ ਬੰਦ ਕਰਾ ਦੇਣੇ ਅਸੀਂ ਵੀਰੇ, ਟੈਨਸ਼ਨ ਨਾ ਲਓ।
ਫੇਰ ਚੱਲੂ gill vlog.
ਹਲਕ ਬਹੁਤ ਬੜਾ ਪਾੜਦਾ ਗਾਈ, ਕੋਈ ਗੱਲ ਨਹੀਂ, ਫੁੱਦੂ ਆ ਇਹ ਮੁੰਡਾ।
ਗਾਇਸ, ਤੇਲ ਆਪਣਾ ਹੋ ਚੁੱਕਿਆ,
ਓ ਯਾਰ ਮੇਰੀ ਸਹੇਲੀ ਫੋਨ ਨਹੀਂ ਚੱਕਦੀ ਬਾਈ ਯਾਰ, ਮਾੜਾ ਜਿਹਾ ਕਰੋ ਅਰਦਾਸ ਜੀ, ਫੋਨ ਚੱਕੇ ਰੁੱਸੀ ਵੀ ਆ।
ਹੈਲੋ, ਗਲਤ ਗਲਤ ਗੱਲਾਂ ਨਹੀਂ।
ਓ ਤੇਰੀ ਮਾਂ ਦੀ ਫੋਨ
ਓਏ
ਤੇ ਉਹ ਬਹੁਤ ਉਹ ਪਿਆਜ਼ ਗੁੱਜਰ ਇੰਨੇ।
ਆਪਾਂ ਦੇਖੋ ਜੀ ਪਿਆਜ਼। ਚੁੱਪ ਹੋ ਜਾ ਵੀਰੇ ਯਾਰ, ਫੇਰ ਤੁਸੀਂ ਤਰੀ ਗ੍ਰੇਵੀ ਭਾਲਦੇ ਹੋ ਨਾਲ। ਗਾਇਸ
ਗਾਈਜ਼ ਮਾੜਾ ਜਿਹਾ ਕਹੋ ਯਾਰ, ਮੇਰੀ ਸਹੇਲੀ ਫੋਨ ਨਹੀਂ ਚੱਕਦੀ ਬਾਈ।
ਓ ਯਾਰ ਆਹ ਕੰਮ ਨਾ ਕਰ ਯਾਰ।
ਕਿਉਂ?
ਸੌਰੀ ਜੀ, ਜੋ ਕੁਛ ਇਹਨੇ ਕਿਹਾ ਮਾਫ ਕਰਿਓ।
ਵਧਾ ਲਾ ਹੁਣ ਇਹਨੂੰ ਵੀਰੇ,
ਜ਼ੋਰ ਹੁਣ ਆਹ ਫੜ ਕੇ ਰੱਖ ਉਹਨੂੰ,
ਕੱਪੜਾ ਲੈਣਾ ਵੀਰੇ। ਐ ਤਾਂ ਫੜ ਲੈ, ਕਿਹੜਾ ਗਰਮ ਆ
ਫੜ ਕੇ ਰੱਖ ਫਿਰ ਹਿੱਲੇ ਨਾ।
ਇਹ, ਗਰਮ ਨਹੀਂ ਹੋਣ ਦਿੰਦਾ।
ਗਾਇਸ ਸਟਰਗਲਿੰਗ ਲਾਈਫ ਸਾਡੀ ਪੂਰੀ ਆ। ਪਿਆਜ਼ ਭੁੱਜੇ ਤੋਂ ਮਿਲਦੇ ਆ ਤੁਹਾਨੂੰ ਹੁਣ, ਪਿਆਜ਼ ਭੁੱਜੇ ਜਾਣ ਤੋਂ। ਗਰੀਬੀ ਪੂਰੀ ਆ, ਗਰੀਬੀ ਔਨ ਟੌਪ ਆ, ਗਰੀਬੀ ਔਨ
ਟੌਪ ਵੀਰੇ, ਟੌਪ ਕਲਾਸ, ਟੌਪ ਕਲਾਸ। ਦਸ ਦਸ ਰੁਪਏ ਇਕੱਠੇ ਕਰਕੇ ਮੀਟ ਲੈ ਕੇ ਆਉਂਦੇ ਅਸੀਂ ਭੈਣ ਚੋ।
ਉਹ ਵੀ ਨਾਲ ਡੇਢ ਸੌ ਹੀ ਦੇ ਕੇ ਆਏ ਆ ਉਹਨੂੰ, ਚਾਰ ਸੌ ਢਾਈ ਸੌ ਮੰਗਦਾ ਸੀਗਾ।
ਹਾਂ, ਉਹ ਵੀ ਚੱਲ ਸਾਡਾ ਯਾਰ ਦੋਸਤ ਸੀਗਾ ਗਾਈਜ਼, ਤਾਂ ਕਰਕੇ।
ਚਲੋ ਗਾਇਸ ਹੁਣ ਤੁਹਾਨੂੰ ਬਣ- ਪਿਆਜ਼ ਭੁੱਜੇ ਤੇ ਮਿਲਦੇ ਆ ਯਾਰ, ਪਿਆਜ਼ ਭੁੱਜਣ ਨੂੰ ਟਾਈਮ ਲੱਗੂ।
ਤਕਦੀਰਾਂ ਕਰਕੇ ਹਰ ਰਾਂਝਾ ਕਰਨ ਛੱਡਦਾ।
ਹਾਂਜੀ ਮਿੱਤਰੋ, ਪਿਆਜ਼ ਆਪਣੇ ਭੁੱਜ ਚੁੱਕੇ ਆ, ਹੁਣ ਪਾਵਾਂਗੇ ਇਹ 'ਚ ਚਿਕਨ।
ਆਇਓ ਬਾਈ, ਖਾ ਲਓ।
ਚਿਕਨ ਜੇ ਤੁਸੀਂ ਵੀ ਖਾਣਾ ਤਾਂ ਆ ਜਿਓ, ਤੁਹਾਨੂੰ ਖਵਾ ਦਾਂਗੇ। ਚਿਕਨ ਰੈਸਪੀ ਮੈਂ ਬਾਹਲਾ ਤਗੜਾ ਆ। ਆ ਧੋ ਦੇ ਕਰਨ, ਸਾਰੀ ਧੋ ਦੇ ਜਿੰਨੇ ਆ ਭਾਂਡੇ ਆ। ਇਹਨੂੰ ਹੁਣ ਦਿੰਨੇ ਆ ਜੀ ਹੁਣ ਡੀਪ ਫਰਾਈ,
ਆਹਾ ਆਹ
ਜੋ ਮਸਾਲਾ ਇਹਦੇ ਅੰਦਰ ਚਲੇ ਜਾਵੇ। ਧੋ ਦੇ ਪਾਣੀ ਯਾਰ, ਮੈਂ ਉਹ ਕਰਿਆ ਵਾ, ਆਟਾ ਉਟਾ ਗੁੰਨ ਲਿਆ ਵਾ ਤੇ ਹੋਰ
ਪੂਰੀ ਪੂਰਾ ਨਹੀਂ ਪੂਰੀ ਲਿਆ ਗੁੰਨ ਲੈਂਦੇ ਆ।
ਚੱਲ ਉਰੀ ਤੇ ਹੁਣ ਚੱਲੇ ਆ ਉੱਧਰ ਜੀ, ਡੰਗਰ ਅੰਦਰ ਕਰਨੇ ਆ, ਕੰਮ ਹੈਗੇ ਆ ਤੇ ਦਿਖਾਉਣਾ ਤੁਹਾਨੂੰ ਅੱਗੇ ਅੱਗੇ ਕੀ ਕਰਦੇ ਆ ਕੀ ਨਹੀਂ।
ਤਵਾ ਨਹੀਂ ਯਾਦ ਤਵਾ ਨਹੀਂ ਓਏ।
ਜੁੜੇ ਰਹੋ, ਦੇਖਦੇ ਰਹੋ, ਵੀਡੀਓ ਨੂੰ ਲਾਈਕ ਕਰ ਦਿਓ। ਚਿਕਨ ਆਪਾਂ ਧਰ ਚੁੱਕੇ ਆ, ਹੁਣ ਉਹਨੇ ਬਣ ਧਿਆਨ ਰੱਖੀ ਥੱਲੇ ਨਾ ਲੱਗ ਜਵੇ। ਹਾਏ ਮੁੰਡਿਆ। ਚਲੋ ਜੀ ਜਾਂਦੇ ਆ ਘਰੇ, ਡੰਗਰ ਡੰਗਰ ਅੰਦਰ ਕਰਦੇ ਆ, ਫੇਰ ਮਿਲਦੇ ਆ ਤੁਹਾਨੂੰ। ਦੇਖਿਆ ਕਰੇ ਇਹੋ ਜਿਹਾ ਕੁਛ
ਮਾਂ ਤਾਂ ਦੇਖਣਾ ਵੀ ਨਹੀਂ ਮੇਰੇ, ਦੇਖਣਾ
ਆ ਓਏ ਸੌਰੀ ਮਨ।
ਸੌਰੀ ਗਾਇਜ਼,
ਬਾਈ, ਇੱਧਰ ਕਰ।
ਗਾਇਜ਼ ਭੁੱਲ ਕੇ ਵੀ
ਨਾ ਨਾ
ਇਹਦੇ ਹੱਥੋਂ
ਇਹਦੇ ਹੱਥੋਂ ਕੋਈ ਚੀਜ਼ ਨਾ ਖਾ ਲਿਓ। ਅਸੀਂ ਖਾਣ ਲੱਗੇ ਹੋਏ ਆ, ਪਰ ਸਾਡੇ ਪੈਸੇ ਲੱਗੇ ਨੇ, ਗਰੀਬੀ ਇੰਨੀ ਧੱਕੇ ਨਾਲ ਖਾ ਰਹੇ ਆ। ਇਹਨੇ ਮੀਟ ਦੀ ਐਸੀ ਦੀ ਤੈਸੀ ਕਰਤੀ ਬਾਈ।
ਖਾ ਪੀ ਕੇ ਹੋ ਗਏ ਵਿਹਲੇ, ਮਸਾਲਾ ਮਸੂਲਾ ਥੋੜਾ ਜਿਹਾ ਵੱਧ ਹੀ ਪੈ ਗਿਆ, ਹੁਣ ਸਵੇਰੇ ਔਖੇ ਹੋਵਾਂਗੇ।
ਆਹ ਦੇਖ ਲੋ ਜੀ, ਅਸੀਂ ਤਾਂ ਖਾਦੇ ਨੇ, ਹੁਣ ਕੁੱਤੀ ਨੂੰ ਪਾਵਾਂਗੇ ਵਿਚਾਰੀ ਨੂੰ, ਕੁੱਤੀ ਨੂੰ ਵੀ ਔਖਾ ਕਰਾਂਗੇ,
ਖਾ ਤਾਂ ਲਿਆ ਜਾਣੀ ਹੱਡੀਆਂ ਕੁੱਤੀ ਨੂੰ। ਸਟਰਗਲ ਇੱਧਰ ਪੱਖਾ ਨਹੀਂ ਸੀ ਚੱਲਦਾ, ਹੁਣ ਜਾ ਰਹੇ ਹਾਂ ਘਰ ਨੂੰ।
ਕੁੱਤੀ ਵੀ ਔਖਾ ਕਹੂਗੀ।
Struggling life on stop.
ਹੁਣ ਚੱਲੇ ਆ ਘਰੇ,
ਘਰੇ ਜਾ ਕੇ ਰੱਖਦੇ ਆ ਇਹਨੂੰ, ਫੇਰ ਛੱਡ ਕੇ ਆਉਣਾ ਆ ਪੀਸੇ ਸਿੰਘ ਨੂੰ, ਫੇਰ ਤੁਹਾਨੂੰ ਆਉਣਾ।
ਤੇ ਯਾਰਾਂ ਨੂੰ ਛੱਡ ਕੇ ਆਊਗਾ ਗੁੱਜਰ।
ਦੇਖਦੇ ਰਹੋ ਕੀ ਬਾਤੀ।
ਆਹ ਵਾਲਾ ਭਈਆ ਜੀ ਆਪਣਾ।
ਸਮਾਨ ਗਿਆ ਭੱਜਿਆ। ਛੋਟੂ ਆ ਫੜ ਓਏ, ਖਾਣਾ ਖਾ ਲਿਆ ਹੈ ਛੋਟੂ? आ पकड़ ला। कैसा लगा, कैसा लगा ओए चिकन कैसा लगा?
बढ़िया लगा,
इतना थोड़ा सा मसाला ज्यादा पड़ गया ना।
बहुत मस्त।
चल क्या नीचे लग गया?
एक कमी कर दी तुम। नहीं कुछ नहीं, एक और कमी कर दी, मसला आने वाला बात नहीं, पर्सनल बात।
हाँ बता। फिर मैं इसको छोड़ के आया, फिर करते हैं। चलिए जी,
ਚਲੋ ਵੀਰੇ,
चलो जी।
ਦੇਖ ਲਓ ਗਾਇਸ ਇਹਦੇ ਲੱਛਣ ਬੰਦੇ ਦੇ।
और रुक जाओ गाइस,
ਸਾਲੇ ਸ਼ਰਟ ਹੁਣ ਪਾਈ ਆ ਮੈਂ
गाइस
ਭੈਣ ਚੋਦ, ਇਹਨਾਂ ਨਾਲ ਤਾਂ ਮੈਂ ਜਿੰਮ ਪਾ ਕੇ ਆਉਂਦਾ ਯਾਰ।
क्यों आ सवाल फिर ਕਹਿੰਦਾ ਜਿੰਮ
ਆਹ ਦੇਖ ਲਓ ਲੱਛਣ ਤੇਰੀ ਮਾਂ, ਫਿਰ ਕਹਿੰਦਾ ਗਾਲਾਂ, ਲੱਛਣ ਦੇਖ ਲਓ ਗਾਇਸ ਇਹਦੇ ਸਾਲੇ ਲੌਂਡੇ ਦੇ। ਇਹਨੂੰ ਕਮੈਂਟ 'ਚ ਭਰ ਭਰ ਕੇ ਗਾਲਾਂ ਕੱਢੋ ਬਾਈ।
ਗਾਣਾ ਸੁਣਾ ਦੇ, ਇੱਕ ਗਾਣਾ ਗਾਉਣਾ ਆਪਾਂ ਯਾਰ।
ਚੱਲ ਗਾਣੇ ਗਾਣੇ ਗਲੀ ਲਵਾ
ਕਿਹੜਾ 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 ਗਾਈਏ? ਹਾਂਜੀ ਗਾਇਸ, ਸੁਣਾਉਣੇ ਅੱਜ ਤੁਹਾਨੂੰ ਗਾਣਾ। ਚਲੋ ਸ਼ੁਰੂ ਕਰੋ ਪੀਸੇ।
ਵੀਰੇ, ਮੈਨੂੰ ਨਹੀਂ ਆਉਂਦਾ ਹੈਗਾ, ਮੈਨੂੰ ਆਉਣ ਤੂੰ ਤੂੰ ਕਰ ਦੇ ਤੂੰ।
ਮਾੜਾ ਜਿਹਾ ਮਾੜਾ ਜਿਹਾ। ਚਲੋ ਜੀ। दौलत शोहरत क्या करनी, तेरे प्यार का सहारा काफी है। दौलत शोहरत क्या करनी, तेरे प्यार का सहारा काफी है।
ਕਿਆ ਕਰਨੀ ਤੇਰੇ ਪਿਆਰ ਕਾ ਸਹਾਰਾ ਕਾਫੀ ਹੈ,
ये महल अटारी नहीं चाहिए मुझे, महल अटारी नहीं चाहिए, तेरे दिल में गुजारा काफी है।
ਕਾਫੀ ਹੈ।
हो दौलत शोहरत क्या करनी, तेरे प्यार का सहारा।
ਦੌਲਤ ਸ਼ੋਹਰਤ ਕਿਆ ਕਰਨੀ ਤੇਰੇ ਪਿਆਰ ਕਾ ਸਹਾਰਾ ਕਾਫੀ ਹੈ।
ਕਿੱਦਾਂ ਲੱਗਿਆ ਤੁਹਾਨੂੰ ਸੌਂਗ? ਹਾਂਜੀ ਗਾਇਸ, ਕੰਮ ਸਾਰੇ ਨਿਬੇੜ ਲਏ, ਖਾਣਾ ਪੀਣਾ ਹੋ ਗਿਆ, ਹੁਣ ਛੱਡਣ ਚੱਲੇ ਆਪਾਂ।
ਮੈਨੂੰ।
My name is Karanpreet Singh of Pisa. Okay guys,
ਪੀਸਾ। ਕੱਲ ਨੂੰ ਕਰਾਂਗੇ ਆਪਾਂ ਸਿੰਗ ਐਸ।
ਕੱਲ੍ਹ ਨੂੰ ਦੇਖਦੇ ਆ ਬਾਬੇ ਦੀ ਕਹਿੰਦੇ ਸੰਗਰਾਤ ਆ, ਜਸਕਰਨ ਗਿੱਲੇ ਕਹਿੰਦਾ ਤੁਹਾਡਾ ਬਲੌਗਰ ਕਹਿੰਦਾ ਕੱਲ੍ਹ ਨੂੰ ਸੰਗਰਾਤ ਆ। ਚਲੋ ਦੇਖਦੇ ਆ, ਬਾਬੇ ਦਾ ਨਾਮ ਲੈ ਕੇ ਫਤਿਹਗੜ੍ਹ ਸਾਹਿਬ ਚੱਲਾਂਗੇ। ਜੇ ਬਾਬੇ ਨੇ ਚਾਹਿਆ
ਹਾਂਜੀ,
ਤਾਂ ਹਾਜ਼ਰੀ ਜ਼ਰੂਰ ਲਾ ਕੇ ਆਵਾਂਗੇ ਗੁਰਦੁਆਰਾ ਸਾਹਿਬ। ਬਾਕੀ ਸਾਡਾ ਵੀਰ
ਹੈਲੋ ਗਾਇਸ, ਉਰੇ ਆਵੇ।
ਉਹ ਚੱਲ ਪਹਿਲਾਂ ਹੀ ਗਾਲਾਂ ਪੈਂਦੀਆਂ ਨੇ,
ਅੱਜ ਆਇਆ ਨਹੀਂ? ਸਾਰੇ ਸਾਰਿਆਂ ਨੇ ਕਿਹਾ ਵੀ ਅੱਜ ਗੁਰੀ ਨਹੀਂ ਆਇਆ ਜੱਦਾ।
ਮੈਂ ਮੈਚ ਤੇ ਗਿਆ ਸੀ ਬਾਬੇ।
ਕੀ ਬਣਿਆ ਮੈਚ ਦਾ?
ਹਾਰ ਗਏ ਸਾਮੀ।
ਅੱਛਾ, ਸਾਰਿਆਂ ਨੂੰ ਫਿਰ ਸਵਾਗਤ ਤਾਂ ਕਰਦੇ ਸਾਰਿਆਂ ਦਾ।
ਸੈਮੀ ਹਾਰ ਗਏ, ਹਾਰ ਹਾਰ ਕੇ ਜਿੱਤਣ।
I hope guys ਤੁਸੀਂ ਸਾਰੇ ਠੀਕ ਹੋਵੋਗੇ। ਤੇ ਕਾਲੂ
ਤੇਰਾ ਨਾਮ ਕੀ ਹੈ ਪੁੱਤ? ਹਾਂ, ਤੇਰਾ ਜੀ?
ਵੀਡੀਓ
ਓਕੇ, ਇਹਨੂੰ ਛੱਡੇ ਆਈਏ, ਇਹਨੂੰ ਛੱਡਣ।
ਮੈਂ ਵੀ ਇਹਦੇ ਵਿੱਚ ਖੇਡਾਂਗੇ, ਮੈਂ ਵੀ।
ਨਹੀਂ ਪੁੱਤ।
ਉਹ ਤਾਂ ਸਾਨੂੰ ਸੌ ਕੰਮ ਹੁੰਦੇ ਨੇ ਐ ਕੁੜੀ ਦੇਖਣੀ।
ਹਾਂ ਸਰਵੰਦਾ ਬਰੇ ਗੋਲੀ ਆਪਣੇ ਕੋਲ ਬਾਹਰ ਹੀ ਦਿੱਕਤ ਹੈ ਹੁਣ।
ਓਏ
ਜੱਸੇ। ਹਾਂਜੀ ਗਾਇਸ, ਜੱਸੀ ਵੀ ਹੈ, ਸਾਰਿਆਂ ਨੂੰ ਮਿਲ ਲਏ, ਗੁਰੀ ਵੀ ਆ ਗਿਆ ਵਲੌਗ। ਤੋ ਜੀ ਵਿਚਾਰ ਲਓ ਤੁਸੀਂ ਆਪਣੇ।
ਵਿਚਾਰ ਵੀਰੇ ਕੀ ਦੇਣੇ ਆ, ਮੇਰੀ ਤਾਂ ਹਾਸੀ ਨਿਕਲਦੀ ਆ ਗਾਈਜ਼। ਮੈਂ ਤਾਂ ਤੁਹਾਨੂੰ ਸਿੱਧੀ ਗੱਲ ਦੱਸਾਂ,
ਇੰਨੇ ਲੋਕ ਦੇਖ ਰਹੇ ਆ ਨਾ ਇਹਨੂੰ ਰਾਸਤੇ 'ਚ ਜਾਂਦੇ ਜਾਂਦੇ,
ਇਹ ਹਰਕਤਾਂ ਹੀ ਬੜੀਆਂ ਘੈਂਟ ਕਰਦਾ ਤੁਹਾਡਾ ਬਲੌਗਰ ਆ ਜਿਹੜਾ ਗਿੱਲ।
ਬਟ ਅੱਜ ਵਲੌਗ ਸਾਰੇ ਕਿਤੇ ਚੱਲ ਰਿਹਾ।
ਬਾਕੀ ਦੱਬ ਕੇ ਸਪੋਰਟ ਕਰੋ ਭਾਈ ਨੂੰ ਆਪਣੇ ਨੂੰ ਬਈ, ਠੀਕ ਆ।
ਕਰ ਦੋ ਲੱਖ ਸਬਸਕ੍ਰਾਈਬਰ ਹੈ।
ਹੌਲੀ ਹੌਲੀ ਆਪਾਂ ਯਾਰ ਵੀਰੇ ਸਭ ਫੇਲ ਕਰ ਦੇਣੇ ਆ, ਟੈਨਸ਼ਨ ਨਾ ਕਰੋ ਯਾਰ ਵੀਰੇ।
ਫੋਰਚੂਨਰ ਲੈਣੀ ਆ, ਫੋਰਚੂਨਰ ਲੈ ਕੇ ਕਿੱਥੇ ਜਾਣਾ ਪਹਿਲੀ ਵਾਰੀ?
ਆਪਾਂ ਫੋਰਚੂਨਰ ਲੈ ਕੇ ਨੈਣਾ ਦੇਵੀ ਜਾਣਾ। ਜੈ ਬਾਬਾ ਮਾਤਾ ਦੀ ਵੀ ਜੋ।
ਗਾਇਸ, ਤੁਸੀਂ ਮੈਨੂੰ ਕਮੈਂਟਾਂ 'ਚ ਇਹ ਦੱਸਣਾ ਆ ਵੀ ਅਸੀਂ ਚਾਰੇ ਵਲੌਗ ਕਰਿਆ ਕਰੀਏ ਸੈਟਰਡੇ ਸੰਡੇ ਜਾਂ ਨਹੀਂ।
ਹਾਂ ਜਾਂ ਨਾ ਚ ਦੱਸਿਓ ਬਾਈ, ਅੱਜ ਪਤਾ ਲੱਗ ਜੂਗਾ ਸਾਨੂੰ, ਠੀਕ ਆ।
ਫੇਰ ਤਾਂ ਕੱਲ੍ਹ ਨੂੰ ਤੁਹਾਨੂੰ ਚਾਰਾਂ ਦਾ ਵਲੌਗ ਆ ਜੂ, ਮਤਲਬ ਕੱਲ੍ਹ ਨੂੰ ਤਾਂ ਅਸੀਂ ਕਰਾਂਗੇ ਹੀ।
ਫਿਰ ਤੁਹਾਨੂੰ ਪਤਾ ਜਦ ਅਸੀਂ ਹੁੰਨੇ ਆ ਫਿਰ ਤਾਂ ਫਨ ਸ਼ਨ ਬਾਈ ਸਾਰਾ ਕੁਝ ਹੁੰਦਾ ਫਿਰ ਤਾਂ।
ਓਹੋ, ਅੱਗੇ ਗੋਹਾ,
ਉਹ ਤੇਰੀ ਭੈਣ ਨੂੰ ਸੁੱਟਤਾ ਓਏ ਓਏ।
ਬਚ ਗਏ, ਬਚ ਗਏ ਗਾਇਸ, ਹੋ ਗਿਆ ਸੀ
ਪਰ ਗਾਈਜ਼ ਕਦੇ ਕਦੇ ਗਾਲ ਵੀ ਨਿਕਲੇ ਜਾਂਦੀ ਆ, ਮਾੜਾ ਐਡਜਸਟ ਕਰ ਲਿਆ ਕਰੋ, ਕੋਈ ਕੋਈ ਚੱਕਰ ਨਹੀਂ।
ਐਡਜਸਟ ਨਹੀਂ, ਉਹਦੇ ਲਈ ਅਸੀਂ ਸੌਰੀ ਕਰਦੇ ਆ ਯਾਰ।
ਹਾਂ ਸੌਰੀ, ਕੋਈ ਗੱਲ ਨਹੀਂ।
ਪਰ ਤੁਹਾਨੂੰ ਸਵਾਦ ਆਉਂਦਾ ਨਾ ਵਲੌਗ ਦੇਖਣ ਦਾ, ਦਸ ਜਾਣਿਆਂ ਨੂੰ ਅੱਗੇ ਸ਼ੇਅਰ ਕਰਿਆ ਕਰੋ। ਤੁਸੀਂ ਬਹੱਤਰ ਜਾਣੇ ਹੋਗੇ, ਜੇ ਤੁਸੀਂ ਦਸ ਜਾਣਿਆਂ ਨੂੰ ਅੱਗੇ ਸ਼ੇਅਰ ਕਰੇਂਗੇ, ਸੱਤ ਸੌ ਵੀਹ ਜਾਣਿਆਂ ਨੂੰ ਸ਼ੇਅਰ ਹੋ ਜਾਣੀ ਆ। ਸੱਤ ਸੌ ਵੀਹ ਚੋਂ ਸੌ ਮੈਨੂੰ ਫੋਲੋ ਕਰੂਗਾ, ਫਿਰ ਉਹ ਸੌ ਅੱਗੇ ਹਨੇ ਦਸ ਨੂੰ ਭੇਜੂਗਾ, ਹਜ਼ਾਰ ਹੋ ਜਾਣਾ, ਹਜ਼ਾਰ ਚੋਂ ਮੈਨੂੰ ਦੋ ਸੌ ਫੋਲੋ ਕਰੂਗਾ। ਦੇਖੋ ਫਿਰ ਇੱਕ ਨੇ ਇੱਕ ਨੇ ਇੱਕ ਨੇ ਇੱਕ ਨੇ ਇੱਕ ਇੱਕ ਦਿਨ ਮੇਰੇ ਹਨੇ ਵੀਹ ਮਿਲੀਅਨ ਹੋ ਜਾਣਾ, ਫਿਰ ਸੌ ਮਿਲੀਅਨ। ਪਹਿਲਾਂ ਲਵਾਂ, ਪਹਿਲਾਂ ਕਰਾਂਗੇ ਲੱਖ ਸਿਲਵਰ ਪਲੇ ਬਟਨ, ਫੇਰ ਕਰਾਂਗੇ million diamond play gold play button,
ਫੇਰ ਗੋਲਡ ਆਊਗਾ ਵੀਰੇ, ਫੇਰ ਆਊਗਾ ਡਾਇਮੰਡ।
ਫੇਰ ਦਸ ਮਿਲੀਅਨ ਤੇ ਆਊਗਾ ਆਪਣਾ ਇੱਕ ਕਰੋੜ ਤੇ ਡਾਇਮੰਡ।
ਨਾਲੇ ਗਾਈਜ਼ ਆਪਣਾ YouTube ਦੇ ਚੈਨਲ ਆ ਰਵੀ ਤੂਰਾ, ਉਹਨੂੰ ਜਾ ਕੇ ਸਬਸਕ੍ਰਾਈਬ ਕਰ ਲਓ, ਠੀਕ ਆ। ਫਨੀ ਵੀਡੀਓ ਬਹੁਤ ਆਪਾਂ ਪਾਉਂਦੇ ਆ, ਠੀਕ ਆ। ਬਾਈ ਬਣ ਕੇ ਦੱਬ ਕੇ ਸਪੋਰਟ ਕਰੋ। ਆਪਣਾ ਟਿਕਟੌਕ ਤੇ ਵੀ ਸੀਗਾ, ਟਿਕਟੌਕ ਪਰ ਬੰਦ ਹੋ ਗਈ, ਹੁਣ ਦੁਬਾਰੇ ਆਊ, ਆਪਾਂ ਫੇਰ ਸ਼ੁਰੂ ਕਰਾਂਗੇ ਗਾਈਜ਼। ਬਸ ਸਾਨੂੰ ਇਹ ਦੱਸ ਦਿਓ ਵੀ ਅਸੀਂ ਬਲੌਗ ਜਿਹਦੇ ਗਿੱਲ ਬਲੌਗ ਚ ਆਈਏ ਜਾਂ ਨਹੀਂ ਆਈਏ, ਸਾਨੂੰ ਬਸ ਦੱਸ ਦਿਓ ਕਮੈਂਟ ਕਰਕੇ, ਕਮੈਂਟ ਦੱਬ ਕੇ ਕਰ ਦਿਓ ਪੂਰੇ।
ਇਹ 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 ਕਹਿੰਦਾ ਰਵੀ ਤੂਰਾ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ।
ਉਹਦੇ ਨੇ ਪਹਿਲਾਂ ਹੀ ਪੱਚੀ ਕੇ ਆ, ਤੁਸੀਂ ਮੇਰੇ ਪੱਚੀ ਪੱਚੀ ਕੇ ਕਰਾਓ।
ਆਲਾ ਭਾਂਡੀ ਮਾਰਦਾ ਓਏ।
ਭਾਂਡੇ ਨਹੀਂ ਮਾਰਦਾ, ਉਹਨੂੰ ਵੀ ਫੇਮਸ ਕਰਨਾ ਆਪਾਂ, ਮੇਰੇ ਵੀ ਪੱਚੀ ਕੇ ਕਰਾਓ। ਦੋਏ ਭਾਈ ਇਕੱਠੇ ਇਕੱਠੇ ਵਧਾਂਗੇ ਤੇ ਚੈਨਲ ਦੋਵਾਂ ਦੇ ਮੋਨੋਟਾਈਜ਼ ਹੋਣਗੇ।
YouTube ਤੇ ਨੇ ਗਾਈਸ, ਧਿਆਨ ਰੱਖਿਓ।
ਹਾਂ, ਆਪਣਾ ਇੰਸਟਾ ਤੇ ਵੀ ਆ ਸ਼ਿਵਮ gill underscore vlogs, like.
Insta ਤੇ ਬਾਕੀ ਤੁਸੀਂ ਮੈਨੂੰ ਫੋਲੋ ਕਰਨਾ, ਮੈਂ ਤੁਹਾਨੂੰ ਆਈਡੀ ਤੁਹਾਨੂੰ ਦੱਸ ਦੂੰਗਾ ਗਾਈਸ, ਕਿਉਂਕਿ ਫੋਟੋਆਂ ਮੈਂ ਬਹੁਤ ਸੋਹਣੀਆਂ ਪਾਉਣਾ। ਚਲੋ ਕੋਈ ਗੱਲ ਨਹੀਂ, ਕੁੜੀਆਂ ਸਾਡੇ ਨਾਲ ਚੱਲ ਘੱਟ ਵੱਧਦੇ ਨੇ ਬਾਈ, ਕੋਈ ਚੱਕਰ ਨਹੀਂ। ਬਾਕੀ ਆਪਾਂ ਫਨੀ ਵੀਡੀਓ ਫੁੱਲ ਬਣਾਵਾਂਗੇ, ਟੈਨਸ਼ਨ ਨਾ ਕਰੋ। ਜਦ ਤੱਕ ਨਾਲ ਆ ਪੂਰੇ ਚਿੱਲ ਕਰਦੇ ਆ ਗਾਈਸ ਆਪਾਂ, ਅਸੀਂ ਤਾਂ ਵਿਹਲੇ ਹੁੰਨੇ ਆ।
ਜਦੋਂ ਇਹ
ਕੱਢ ਦੇ। ਹੁਣ ਮੇਰੇ ਘਰੇ ਗਾਲਾਂ ਪੈਣਗੀਆਂ ਗਾਈਸ, ਗਾਲਾਂ ਸੁਣ ਲਿਓ ਜੇ ਸੁਣਨੀਆਂ।
ਇਹ ਤੁਹਾਨੂੰ ਇਹਦੇ ਘਰ ਦਾ ਮਾਹੌਲ,
ਬਾਪੂ ਮੇਰਾ ਮੈਨੂੰ ਲੱਗਦਾ ਜਟੈਟ ਹੈ ਗਾਈਸ।
ਹੁਣ ਇਹਨੂੰ ਅੰਦਰ ਛੱਡਿਆ ਹੀ ਹੈ। ਓਹੋ, ਹਾਂਜੀ, ਚੰਗਾ ਜੀ ਫਿਰ ਹੈਂ।
ਓਕੇ ਵੀਰੇ। ਹਾਂ ਬਈ।
ਚੱਲੋ ਜੀ, ਹੁਣ ਜਾਂਦੇ ਆ ਘਰੇ, ਦਿਖਾਉਣਾ ਤੁਹਾਨੂੰ। ਜਾਂਦੇ ਆ ਘਰੇ, ਘਰੇ ਆ ਕੇ ਮੈਂ ਪਹੁੰਚ ਕੇ ਮਿਲਦਾ, ਜਾ ਕੇ ਤੂੜੀ ਤਾੜੀ ਕੱਢਣੀ ਆ। ਹਾਂਜੀ ਗਾਇਸ, ਸਾਰੇ ਕੰਮ ਨਿਬੇੜ ਕੇ ਆਪਾਂ ਹੋ ਗਏ ਸੀ ਫ੍ਰੀ, ਸਭ ਨੂੰ ਛੱਡ ਛੁੱਡ ਕੇ ਘਰ ਆ ਗਏ ਸੀਗੇ। ਤੇ ਛੋਟੂ ਛੋਟੂ ਕੋ ਢੂੰਡ ਰਹੇ हैं, ਕਹਾਂ ਹੈ? ਵਲੌਗ ਵਧੀਆ ਲੱਗਦਾ ਹੁੰਦਾ ਲਾਈਕ ਕਰਿਆ ਕਰੋ। ਹਾਂ ਬਈ, ਤੂੰ ਉਰੇ ਬੈਠਾ,
हम्म।
ਕਹਾਂ ਜਾ ਕੇ ਆਇਆ ਹੈ? हैं, कहाँ जाके आया है?
हाँ? जिंदेखरपुर।
हैं,
जिंदेखरपुर।
ਨੱਚ ਕੇ ਤਾਂ ਦਿਖਾ।
क्यों नाचे हो? डीजे उजे लाते नहीं हो, बोलते हो नाच कर दिखाओ।
दारू पिया है आज?
नहीं, दारू नहीं, दारू नहीं पिए, चिकन खाए,
हाँ, किचन किचन खाए हो?
चिकन खाए तरी वाला, तुम जो खिलाए बना। हेलो गाइस, आज मैं जिस कारण भाई आज मुझे चिकन खिलाया, बहुत टेस्टी चिकन, खाने में मजा आ गया।
इधर आ, इधर कर दे फिर ब्लॉग को एंड है।
कर दो कर दो,
कल कल काम करना है।
क्या काम करना।
भाई के पास जाके आए हैं?
और जो हिला फिलहाल भाई के पास जा रहे हैं।
भाई के पास
हाँ जी,
कि मैं परदेश में हूँ। लाइक करो, कमेंट करो, शेयर करो।
लाइक करो, कमेंट करो, शेयर करो।
हाँ, बिहार बिहार में भी भेजो वीडियो।
जसकरण भाई के स्टार बनाओ, आगे बढ़ाओ। बिहार में भेज दूंगा।
हाँ।
मैं नहीं, मैं बड़ा वाला मंगवा लूंगा, ग्रुप में जोड़ दूंगा तुम्हारा आईडी। कोई नहीं।
ਸੋ ਕਿੱਦਾਂ ਲੱਗਦੇ ਆ ਤੁਹਾਨੂੰ ਵਲੌਗ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ। ਕਰਦੇ ਆ ਅੱਜ ਦਾ ਵਲੌਗ ਇੱਥੇ ਐਂਡ, ਮਿਲਾਂਗੇ ਤੁਹਾਨੂੰ ਕੱਲ ਦੇ ਨਿਊ ਵਲੌਗ 'ਚ। ਕੱਲ ਨੂੰ ਇੱਕ ਵਧੀਆ ਆਈਟਮ ਕਰਾਂਗੇ ਜਾਂ ਸਿੰਗ ਯੈਸ ਕਰਾਂਗੇ। ਸੋ ਕਰਦੇ ਆ ਅੱਜ ਦਾ ਵਲੌਗ ਇੱਥੇ ਐਂਡ, ਮਿਲਾਂਗੇ ਤੁਹਾਨੂੰ ਕੱਲ ਦੇ new vlog. Thanks, subscribe for watching.